ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ PTA news channel. Bank loan ਕਿਸ਼ਤਾਂ ਦੀ ਰਕਮ ਲੁੱਟ ਦੱਸਣ ਵਾਲਾ ਬੈਂਕ ਮੁਲਾਜ਼ਮ ਹੀ ਨਿਕਲਿਆ ਆਰੋਪੀ। ਬੈਂਕ ਲੋਨ ਦੀਆਂ ਕਿਸ਼ਤਾਂ ਦੀ ਰਕਮ 2 ਤੋਂ 2.5 ਲੱਖ ਰੁਪਏ ਇਕੱਠਾ ਕਰ ਆਪਣੇ ਮਨ ਵਿੱਚ ਬਦਨੀਅਤ ਰੱਖ ਕੇ ਪੁਲਿਸ ਨੂੰ ਝੂਠੀ ਇਤਲਾਹ ਦੇ ਕੇ ਗਲਤ ਬਿਆਨਬਾਜ਼ੀ ਕਰ ਮੁਕੱਦਮਾ ਦਰਜ ਕਰਵਾਉਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਸੰਬੰਧੀ ਸਫਲਤਾ ਹਾਸਲ ਕੀਤੀ ਗਈ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਆਈਪੀਐਸ ਤੇ ਐਸਪੀਡੀ ਸਾਹਿਬ ਸ਼੍ਰੀ ਸਰਬਜੀਤ ਰਾਏ ਸਾਹਿਬ ਦੀ ਯੋਗ ਰਹਿਨੁਮਾਈ ਹੇਠ ਸਾਨੂੰ ਕਪੂਰਥਲਾ ਪੁਲਿਸ ਨੂੰ ਇੱਕ ਫੇਕ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਖੋਹ ਦਾ ਪਰਚਾ ਦਰਜ ਕਰਾਇਆ ਗਿਆ ਸੀ, ਉਹਨੂੰ ਸੋਲਵ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ। ਹੋਇਆ ਇਸ ਤਰ੍ਹਾਂ ਸੀ, ਮਿਤੀ 20/12/24 ਨੂੰ ਸਾਨੂੰ ਇਤਲਾਹ ਮਿਲੀ ਵੀ ਇੱਕ ਜਿਹੜਾ ਜੀਵਨ ਸਮਾਲ ਫਾਈਨੈਂਸ ਬੈਂਕ ਆ, ਉਹਦੇ ਕਰਮਚਾਰੀ ਨੇ ਇਤਲਾਹ ਦਿੱਤੀ ਆਪਣੇ ਸੀਨੀਅਰਸ ਨੂੰ ਫੋਨ ਕਰਕੇ ਵੀ ਉਹ ਜਦੋਂ ਡੇਲੀ ਕਲੈਕਸ਼ਨ ਕਰਕੇ ਜਾ ਰਿਹਾ ਸੀ ਤਾਂ ਕੁਛ ਦੋ ਨੌਜਵਾਨ ਅਣਪਛਾਤਿਆਂ ਨੇ ਉਹਦਾ ਪੈਸਿਆਂ ਵਾਲਾ ਕਲੈਕਸ਼ਨ ਵਾਲਾ ਬੈਗ ਖੋਹ ਲਿਆ ਅਤੇ ਜਿਸ ਦੇ ਉੱਤੇ ਕੇਸ ਰਜਿਸਟਰਡ ਕੀਤਾ ਗਿਆ। 185 ਪੀਐਸ ਸਦਰ ਕਪੂਰਥਲਾ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਅਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਤੋਰੀ ਗਈ, ਜਿਸ ਪਰ ਇਸ ਨੂੰ ਸਾਨੂੰ ਕੁਛ ਟੈਕਨੀਕਲੀ ਤੌਰ 'ਤੇ ਕੁਛ ਚੀਜ਼ਾਂ ਸਾਹਮਣੇ ਆਈਆਂ, ਜਿਸ 'ਤੇ ਸਾਡੇ ਸੀਆਈਏ ਇੰਚਾਰਜ ਨੇ, ਸਰ ਜਰਨੈਲ ਸਿੰਘ ਇੰਚਾਰਜ ਸੀਆਈਏ ਕਪੂਰਥਲਾ ਨੇ, ਇਹਨਾਂ ਦੀ ਟੀਮ ਨੇ ਇਹਨੂੰ ਸ਼ਾਮਲ ਤਫਤੀਸ਼, ਫਰਦਰ ਪੁੱਛਗਿੱਛ ਲਈ ਸ਼ਾਮਲ ਤਫਤੀਸ਼ ਕੀਤਾ ਅਤੇ ਇਹਨੂੰ ਥੋੜ੍ਹਾ ਜਿਹਾ ਟੈਕਨੀਕਲੀ ਅਤੇ ਸਖਤੀ ਦੇ ਤੌਰ 'ਤੇ ਪੁੱਛਗਿੱਛ ਕੀਤੀ, ਜਿਸ 'ਤੇ ਇਹਨੇ ਆਪ ਹੀ ਐਡਮਿਟ ਕੀਤਾ ਵੀ ਇਹ ਜਿਹੜੀ ਸਾਰੀ ਵਾਰਦਾਤ ਸੀ, ਇਹਨੇ ਕਹਾਣੀ ਬਣਾਈ ਸੀ, ਸੈਲਫ ਮੇਡ ਵਾਰਦਾਤ ਸੀ, ਇਸ ਨਾਲ ਕੋਈ ਇਹੋ ਜਿਹੀ ਨਹੀਂ ਹੋਈ। ਇਸ ਦੇ ਉੱਤੇ 1.5 ਲੱਖ ਰੁਪਈਏ ਦਾ ਕਰਜ਼ਾ ਸੀ ਜੋ ਇਹ ਮੰਨਿਆ ਆ, ਉਸ ਕਰਕੇ ਇਹਦੇ ਮਨ 'ਚ ਬੇਈਮਾਨੀ ਆ ਗਈ ਅਤੇ ਇਹਨੇ ਇਹ ਫੇਕ ਕਹਾਣੀ ਬਣਾ ਕੇ ਅਤੇ ਖੁਦ ਹੀ ਉਹ ਪੈਸੇ ਜਿਹੜੇ ਆ ਹੜੱਪ ਕਰ ਲਏ ਸੀ ਅਤੇ ਇੱਕ ਝੂਠੀ ਐਫਆਈਆਰ ਦਰਜ ਕਰਾ ਦਿੱਤੀ।
ਸਰ, ਇਹਦੇ ਕੋਲ ਪੈਸੇ ਰਿਕਵਰ ਹੋਏ?
ਜਿਸ ਦੇ ਉੱਤੇ ਇਹਨੂੰ ਉਹਦੇ ਵਿੱਚ ਇਹਦੀ ਅਰੈਸਟ ਪਾਈ ਗਈ ਹੈ ਅਤੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਪੈਸੇ ਇਹਦੇ ਕੋਲ ਕਿੰਨੇ ਰਿਕਵਰ ਹੋਏ ਆ?
ਪੈਸੇ ਇਹਦੇ ਕੋਲੋਂ 1,90,000 ਰੁਪਈਆ ਰਿਕਵਰ ਹੋਇਆ ਜੀ।
ਤਾਂ ਉਹ ਉਹਦੀ ਜਿਹੜੀ ਇਹਨੇ ਫਿਗਰ ਦਿੱਤੀ ਸੀ, ਉਹ 2.30 ਦਿੱਤੀ ਸੀ?
ਹਾਂ, 2.30 ਦਿੱਤੀ ਸੀ, ਬਾਕੀ ਇਹਨੇ
ਉਹ ਯੂਜ਼ ਕਰ ਲਿਆ।
ਜਾਇਆ ਕਰ। ਹਾਂਜੀ।
ਤੇ ਇਹਦੇ ਜਿਹੜਾ ਕਰਜ਼ਾ ਹੋਇਆ ਸੀਗਾ, ਉਹ ਕਿਸ ਰਿਗਾਰਡਿੰਗ ਹੋਇਆ ਹੈਗਾ? ਆਪਣੇ ਕੋਈ ਵੈਸੇ ਸੀਗੇ ਖਰਚੇ ਖੁਰਚੇ ਕੁਝ ਜ਼ਿਆਦਾ ਇਸ ਤਰ੍ਹਾਂ?
ਅਜੇ ਮੁੱਢਲੀ ਤਫਤੀਸ਼ 'ਚ ਇਹਨੇ ਇਹੀ ਐਡਮਿਟ ਕੀਤਾ ਵੀ ਇਹਦੇ ਤੇ ਕਰਜ਼ਾ ਸੀ। ਇਹ ਫਰਦਰ ਇਹ ਤੋਂ ਕਰਦੇ ਆ ਪੁੱਛਗਿੱਛ ਵੀ ਕਾਹਦਾ ਕਰਜ਼ਾ ਸੀ, ਸੱਚ ਬੋਲਦਾ ਜਾਂ ਝੂਠ ਬੋਲਦਾ ਜਾਂ ਉਹ ਵੀ ਇਹਨੇ ਕਹਾਣੀ ਬਣਾਈ ਹੈ। ਉਹ ਕਰਦੇ ਆ ਪੁੱਛਗਿੱਛ।
ਇਸ ਤੋਂ ਇਲਾਵਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਇੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। ਇਹਦਾ ਪ੍ਰੀਵੀਅਸ ਰਿਕਾਰਡ ਦੇਖਿਆ ਗਿਆ, ਕੋਈ ਅਜੇ
ਬਾਕੀ ਠੀਕ ਹੈ। ਅੱਛਾ, ਕਿੰਨੇ ਸਾਲ ਤੋਂ EMPLOYEE ਸੀਗਾ ਇਹ?
ਇਹ ਅਜੇ ਕਰਨੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ, ਅਜੇ ਪੁੱਛਗਿੱਛ ਕਰਨੀ ਹੈ।
ਪੈਸਾ ਬੈਂਕ ਦਾ ਹੀ ਸੀਗਾ?
ਹਾਂਜੀ।
ਪੈਸਾ ਬੈਂਕ ਵਾਲਿਆਂ ਦਾ ਹੀ ਸੀਗਾ?
ਹਾਂ, ਬੈਂਕ ਦੀ ਜਿਹੜੀ ਉਹ ਡੇਲੀ ਫਾਈਨੈਂਸ ਦੀ, ਸਮਾਲ ਫਾਈਨੈਂਸ ਵਾਲੀਆਂ ਨਾ, ਉਹਨਾਂ ਦੀ ਡੇਲੀ ਕਲੈਕਸ਼ਨ ਹੀ, ਉਹਨਾਂ ਦਾ ਨੁਮਾਇੰਦਾ ਹੀ ਇਹ ਤੇ ਉਹਨਾਂ ਦਾ ਹੀ ਪੈਸਾ ਸੀ।
ਤੇ ਹੁਣ ਇਸ ਤੋਂ
ਜਿਨ੍ਹਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ PTA news channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹਰ ਲੇਟੈਸਟ ਅਪਡੇਟ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ।